ਭਾਈ, ਕੀ ਨਾਂ ਜੀ?
ਮੇਰਾ ਨਾਂ ਜੀ ਅਵਤਾਰ ਸਿੰਘ ਜੀ।
ਇਹ ਕਿਹੜੀ ਜਗ੍ਹਾ ਹੈਗੀ ਜੀ?
ਇਹ ਪਿੰਡ ਸ਼ੇਖੂਪੁਰ ਜੀ।
ਤੇ ਇਹ ਜਗ੍ਹਾ ਕਿਹੜੀ ਗੁਰਦੁਆਰਾ ਸਾਹਿਬ ਜੀ?
ਇਹ ਸਿੰਘ ਸਭਾ ਗੁਰਦੁਆਰਾ ਜੀ।
ਕੀ ਗੱਲਬਾਤ ਹੋਈ ਹੈ ਜੀ?
ਇਹ ਗੱਲਬਾਤ ਭਾਜੀ ਇਹ ਹੋਈ ਹੈ ਕਿ ਪਰਸੋਂ ਨਾ ਰਾਤ ਨੂੰ ਕੋਈ 12:45, 2 ਵਜੇ ਦੇ ਕਰੀਬ ਇੱਥੇ ਚੋਰੀ ਹੋਈ ਆ। ਸਾਡੇ ਜਿਹੜੇ ਹੈੱਡ ਗ੍ਰੰਥੀ ਆ, ਉਹ ਸਵੇਰੇ ਪਾਠ ਕਰਨ 4 ਵਜੇ ਆਉਂਦੇ ਆ, ਤਾਂ ਜਦੋਂ ਉਹਨੇ ਆ ਕੇ ਦੇਖਿਆ ਕਿ ਵੀ ਇੱਥੋਂ ਨਾ ਗੱਲਾ ਚੋਰੀ ਹੋਇਆ ਸੀਗਾ, ਵੀ ਉਹਦੇ ਔਰ ਭੌਰ ਵੀ ਉੜ ਗਏ, ਵੀ ਇਹ ਹੋਇਆ ਕੀ ਹੈਗਾ। ਤਾਂ ਉਸ ਤੋਂ ਬਾਅਦ ਆ ਵੀ ਉਹਨਾਂ ਤੁਰੰਤ ਪਿੰਡ ਨੂੰ ਅਨਾਉਂਸਮੈਂਟ ਕੀਤੀ ਔਰ ਪਿੰਡ ਦੇ ਸਾਰੇ ਹੀ ਇੱਥੇ ਗੁਰਦੁਆਰਾ ਸਾਹਿਬ ਪਹੁੰਚੇ। ਜਦੋਂ ਆ ਕੇ ਦੇਖਿਆ ਵੀ ਸਾਰੇ ਹੀ ਹੈਰਾਨ ਰਹਿ ਗਏ। ਤਾਂ ਗੱਲਾ ਚੱਕ ਕੇ ਨਾ ਕਿਤੇ ਹੋਰ ਦੂਰ ਜਾ ਕੇ ਸਿੱਟਿਆ ਸੀਗਾ ਉਹਨੇ।
ਕਿੰਨੇ ਬੰਦੇ ਸੀਗੇ ਜੀ?
ਤਿੰਨ ਜਣੇ ਜੀ।
ਸੀਸੀਟੀਵੀ ਹੈਗੀ ਜੀ ਇਹਦੀ?
ਹਾਂਜੀ ਹਾਂਜੀ, ਸਾਡੇ ਕੋਲ ਹੈਗੀ ਆ ਜੀ।
ਤੇ ਕੀ ਪੁਲਿਸ ਨੂੰ ਇਤਲਾਹ ਦੇ ਦਿੱਤੀ ਸੀ?
ਪੁਲਿਸ ਨੂੰ ਇਤਲਾਹ ਦੇ ਦਿੱਤੀ ਸੀ ਜੀ।
ਕਿੰਨੇ ਕੁ ਪੈਸੇ ਸੀਗੇ ਵਿੱਚ ਗੱਲੇ ਦੇ?
25 ਦੇ 30 ਹਜ਼ਾਰ ਦੇ ਕਰੀਬ ਸੀਗਾ ਜੀ।
ਕੀ ਮੰਗ ਹੈਗੀ ਤੁਹਾਡੀ ਹੁਣ ਜੀ?
ਮੰਗ ਸਾਡੀ ਇਹ ਹੀ ਹੈ ਕਿ ਪ੍ਰਸ਼ਾਸਨ ਕੋਲੋਂ ਉਹਨਾਂ ਨੂੰ ਤੁਰੰਤ ਕਾਬੂ ਕੀਤਾ ਜਾਵੇ ਔਰ ਸਾਡੇ ਪਿੰਡ ਦੇ ਵਿੱਚ ਵੀ ਇੱਕ ਦਹਿਸ਼ਤ ਦਾ ਮਾਹੌਲ ਬਣਿਆ ਕਿ ਕੱਲ੍ਹ ਨੂੰ ਹੋਰ ਵੀ ਕਿਤੇ ਵਾਰਦਾਤ ਨਾ ਹੋਵੇ। ਅਸੀਂ ਆਪਣੇ ਆਲੇ ਦੁਆਲੇ ਪਿੰਡਾਂ ਨੂੰ ਵੀ ਇਹੀ ਤਾੜਨਾ ਕਰਦੇ ਹਾਂ ਕਿ ਆਪਣਾ ਉਹ ਖਿਆਲ ਰੱਖਣ, ਤਾਂ ਗੁਰਦੁਆਰਾ ਸਾਹਿਬ ਦੀ ਰਾਖੀ ਰੱਖਣ, ਵੀ ਕੱਲ੍ਹ ਨੂੰ ਹੋਰ ਨਾ ਕਿਤੇ ਪਿੰਡ ਵਿੱਚ ਹੋਰ ਕੋਈ ਵਾਰਦਾਤ ਹੋਵੇ।
ਕੀ ਰਾਤ ਨੂੰ ਗੁਰਦੁਆਰਾ ਸਾਹਿਬ 'ਚ ਕੋਈ ਰਹਿੰਦਾ ਨਹੀਂ ਹੈ ਜੀ?
ਨਹੀਂ ਨਹੀਂ ਸਰ, ਨਹੀਂ ਰਹਿੰਦਾ ਨਹੀਂ ਹੈਗਾ ਜੀ।
ਤੇ ਭਾਈ, ਕੀ ਨਾਂ ਜੀ?
ਮੈਂ ਸਰਦਾਰ ਹਰਮੇਸ਼ ਸਿੰਘ, ਪਿੰਡ ਸ਼ੇਖੂਪੁਰ। ਮੈਂ ਇਸ ਗੁਰਦੁਆਰੇ ਦੀ ਕਮੇਟੀ ਮੈਂਬਰ ਵੀ ਹੈਗਾ ਆ। ਤੇ ਜੋ ਮਤਲਬ ਕਿ ਇੱਥੇ ਚੋਰੀ ਹੋਈ ਹੈ, ਉਹ ਮਤਲਬ ਕਿ ਖੇਤਾਂ ਵਿੱਚ ਹੀ ਆਏ ਆ ਰਾਤ ਨੂੰ, ਮਤਲਬ 1:43 ਜਾਂ 1:10 ਕੁ ਮਿੰਟ ਦਾ ਟਾਈਮ ਸੀਗਾ। ਤੇ ਜਦੋਂ ਉਹ ਜਿਹੜਾ ਹੈ ਸਾਈਡ ਵਾਲਾ ਦਰਵਾਜ਼ਾ ਹੈਗਾ, ਉਹ ਬਹੁਤ ਛੋਟਾ ਦਰਵਾਜ਼ਾ ਆ, ਤਾਂ ਉੱਥੋਂ ਦੀ ਉਹਨੇ ਕਟਰ ਦੇ ਨਾਲ ਜਿੰਦਾ ਖੋਲ੍ਹਿਆ, ਜਿੱਥੋਂ ਦੀ ਮਤਲਬ ਇਹ ਆਮ ਜਿਹੜਾ ਮੇਨ ਗੇਟ ਉਹ ਉਹਨੂੰ ਕੁਛ ਨਹੀਂ ਕੀਤਾ ਨਹੀਂ, ਜਿਹੜਾ ਛੋਟਾ ਦਰਵਾਜ਼ਾ ਉਹਦਾ ਗੇਟ ਉਹਦਾ ਤਾਲਾ ਖੋਲ੍ਹ ਕੇ ਤਾਂ ਅੰਦਰ ਆ ਗਏ ਆ। ਅੰਦਰ ਆ ਕੇ ਜਾਂ ਦੀਵਾਨ ਹਾਲ ਦਾ ਜਿਹੜਾ ਦਰਵਾਜ਼ਾ ਹੈਗਾ ਆ, ਉਹਦਾ ਵੀ ਜਿਹੜਾ ਇੰਟਰਲੋਕ ਲਾਇਆ ਸੀ ਉਹ ਵੀ ਉਹਨੇ ਤੋੜ ਦਿੱਤਾ, ਤੇ ਜਿਹੜਾ ਦੂਆ ਕਾਰਲ ਸੀਗਾ ਉਹ ਵੀ ਤੋੜ ਦਿੱਤਾ। ਤੋੜ ਕੇ ਤਾਂ ਉਹ ਅੰਦਰ ਦਾਖਲ ਹੋਏ ਆ। ਜਦੋਂ ਅੰਦਰ ਦਾਖਲ ਹੋਏ ਆ ਤੇ ਉਹਦੇ ਬਾਅਦ ਦੇ ਵਿੱਚ ਉਹਨੇ ਅੰਦਰ ਜਾ ਕੇ ਪਹਿਲਾਂ ਉਹਨੂੰ ਗੋਲਕ ਨੂੰ ਦੇਖਿਆ, ਪੈਸਿਆਂ ਵਾਲੀ ਗੋਲਕ ਨੂੰ ਦੇਖਿਆ, ਉਹਨੂੰ ਚੱਕ ਕੇ ਦੇਖਿਆ। ਜਦੋਂ ਉਹਨੂੰ ਚੱਕ ਕੇ ਦੇਖਿਆ ਟੋਰਚ ਨਾਲ ਉਹਨੇ ਉਹ ਗੋਲਕ ਨੂੰ ਵਿੱਚ ਦੇਖਿਆ ਕਿੰਨੇ ਪੈਸੇ ਹੈਗੇ ਆ। ਤੇ ਕਿਉਂਕਿ ਗੋਲਕ ਵਿੱਚ ਪੈਸੇ ਤਾਂ ਕਾਫੀ ਸੀ, ਕਿਉਂਕਿ ਸੰਗਰਾਂਦ ਦੇ ਦਿਨ ਖੋਲ੍ਹਣੀ ਸੀਗੀ, ਮੋਹਰੇ ਗੁਰਪੁਰਬ ਵੀ ਉਹ ਹੋਇਆ ਸੀ, ਲਾਵਾਂ ਵੀ ਹੋਈਆਂ ਸੀ, ਇਸ ਕਰਕੇ ਚੜ੍ਹਾਵਾ ਕਾਫੀ ਚੜ੍ਹਿਆ ਹੋਇਆ ਸੀਗਾ। ਤੇ ਇਸ ਕਰਕੇ ਉਹਨੇ ਪਹਿਲਾਂ ਗੋਲਕ ਨੂੰ ਚੱਕਣ ਦੀ ਕੋਸ਼ਿਸ਼ ਕੀਤੀ, ਗੋਲਕ ਭਾਰੀ ਬਹੁਤ ਸੀਗੀ। ਤੇ ਫਿਰ ਉਹ ਗੋਲਕ ਚੱਕ ਕੇ ਫਿਰ ਵਾਪਸ ਦਰਵਾਜ਼ੇ ਵੱਲ ਨੂੰ ਚਲੇ ਗਏ। ਪਰ ਦੁਬਾਰਾ ਫਿਰ ਦੋਨੋਂ ਜਣੇ ਆਏ, ਫਿਰ ਉਹਨਾਂ ਦੋਨਾਂ ਨੇ ਗੋਲਕ ਚੱਕੀ, ਗੋਲਕ ਚੱਕ ਕੇ ਉਹ ਪਹਿਲਾਂ ਦੀਵਾਨ ਹਾਲ ਤੋਂ ਬਾਹਰ ਲੈ ਆਏ। ਬਾਹਰ ਲਿਆ ਕੇ ਤਾਂ ਉੱਪਰ ਹੀ ਪਈ ਸੀਗੀ।
ਤੇ ਉਹ ਫਿਰ ਥੱਲੇ ਨੂੰ ਆਉਂਦੇ ਆ। ਥੱਲੇ ਨੂੰ ਜੋ ਆਉਂਦੇ ਆ ਤਾਂ ਫਿਰ ਤੀਸਰਾ ਬੰਦਾ ਜਿਹੜਾ ਹੈਗਾ ਉਹਨੂੰ ਬਾਜ ਮਾਰਦੇ ਆ ਕਿ ਗੋਲਕ ਭਾਰੀ ਆ ਕਿ ਥੱਲੇ ਲਿਜਾਣੀ ਆ, ਪਰ ਉਹ ਆਉਂਦਾ ਨਹੀਂ। ਕੁਛ ਟਾਈਮ ਬਾਅਦ ਜਦੋਂ ਗੋਲਕ ਥੱਲੇ ਲਿਆਉਂਦੇ ਆ, ਉਸ ਸਮੇਂ ਤੀਸਰਾ ਬੰਦਾ ਹੈਗਾ ਹੈ, ਉਹ ਨੱਠਾ ਆਉਂਦਾ ਆ ਤਾਂ ਉਹ ਆਪਣੇ ਮੋਢੇ ਤੇ ਚੱਕ ਕੇ ਉਹ ਛੋਟੇ ਗੇਟ ਰਾਹੀਂ ਵਿੱਚ ਹੀ ਫਿਰ ਦੁਬਾਰਾ ਬਾਹਰ ਨੂੰ ਨਿਕਲ ਜਾਂਦੇ ਗੋਲਕ ਲੈ ਕੇ। ਜਦੋਂ ਸਾਡੇ ਸਵੇਰੇ ਨਿਤਨੇਮ ਹੁੰਦਾ ਆ, ਭਾਈ ਹਰਦੀਪ ਸਿੰਘ ਜੀ ਜਿਹੜੇ ਉਹ ਨਿਤਨੇਮ ਕਰਦੇ ਆ, ਉਹਨੀ ਜਦੋਂ ਆ ਕੇ ਦੇਖਿਆ ਤਾਂ ਇਹ ਆਪਣੇ ਜਿੰਦਾ ਟੁੱਟਾ ਪਿਆ ਆ, ਤਾਂ ਉਹਨਾਂ ਨੂੰ ਉਸ ਸਮੇਂ ਸ਼ੱਕ ਹੋ ਗਈ ਕਿ ਇਹ ਜਿਹੜਾ ਜਿੰਦਾ ਹੈਗਾ ਇਹ ਟੁੱਟ ਗਿਆ ਆ ਤੇ ਇਸ ਕਰਕੇ ਮੋਹਰੇ ਕੋਈ ਕਾਂਡ ਹੋ ਗਿਆ ਆ। ਤਾਂ ਉਹਨੀ ਜੋ ਅੰਦਰ ਦੇਖਿਆ ਤਾਂ ਗੋਲਕ ਹੈ ਨਹੀਂ ਸੀਗੀ। ਤੇ ਉਹਨੀ ਫਿਰ ਨਿਤਨੇਮ ਦੇ ਉਪਰੰਤ ਪਹਿਲਾਂ ਹੀ ਅਨਾਉਂਸਮੈਂਟ ਕਰ ਦਿੱਤੀ ਕਿ ਗੁਰਦੁਆਰੇ ਗੋਲਕ ਚੱਕੀ ਗਈ ਆ, ਸਾਰੇ ਪਿੰਡ ਵਾਲੇ ਇਕੱਠੇ ਹੋਵੋ। ਤਾਂ ਉਸ ਸਮੇਂ ਅਸੀਂ ਵੀ ਸਾਰੇ ਜਾਂ ਜਿੰਨੇ ਵੀ ਕਮੇਟੀ ਮੈਂਬਰ ਸੀਗੇ ਤਾਂ ਬਾਕੀ ਪਿੰਡ ਦੇ ਹੋਰ ਪਤਵੰਤੇ ਸੱਜਣ ਸੀਗੇ, ਉਹ ਸਾਰੇ ਇਕੱਠੇ ਹੋ ਗਏ। ਤਾਂ ਜੋ ਦੇਖਿਆ ਤਾਂ ਜੋ ਥੋੜਾ ਲਵਾਲਾ ਹੋਇਆ ਹੈ, ਉਸ ਸਮੇਂ ਖੇਤਾਂ ਵਿੱਚ ਜੋ ਗੋਲਕ ਲੱਭਣ ਗਏ ਤਾਂ ਉਹ ਖੇਤਾਂ ਵਿੱਚ ਗੋਲਕ ਮਿਲੀ ਆ। ਤੇ ਜਦੋਂ ਉਹ ਗੋਲਕ ਦੇਖੀ ਤਾਂ ਉਹਦੇ ਵਿੱਚ ਪੈਸੇ ਸਾਰੇ ਕੱਢ ਲਏ, ਉਹ ਟੁੱਟੀ ਪਈ ਸੀਗੀ। ਤਾਂ ਕਮੇਟੀ ਮੈਂਬਰ ਜਾਂ ਬਾਕੀ ਜਿਹੜੇ ਪਤਵੰਤੇ ਸੱਜਣ ਸੀਗੇ, ਉਹ ਸਾਰੇ ਫਿਰ ਗੋਲਕ ਨੂੰ ਚੱਕ ਕੇ ਫਿਰ ਗੁਰਦੁਆਰੇ ਲੈ ਕੇ ਆਏ। ਤਾਂ ਉਸ ਸਮੇਂ ਅਸੀਂ ਪੁਲਿਸ ਨੂੰ ਵੀ ਇਹ ਇਨਫੋਰਮੇਸ਼ਨ ਕਰ ਦਿੱਤੀ ਆ ਤੇ ਪਰ ਪੁਲਿਸ ਨੇ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਹੈਗੀ, ਕਿਉਂ ਇੱਕ ਵਾਰ ਉਹ ਦੇਖ ਕੇ ਗਏ ਆ ਕੇ, ਤਾਂ ਉਹ ਦੇਖ ਕੇ ਮੌਕਾ ਦੇਖ ਕੇ ਚਲੇ ਗਏ ਆ। ਤੇ ਹੁਣ ਅੱਗੇ ਕੋਈ ਮਤਲਬ ਕਿ ਦੋਸ਼ੀਆਂ ਦੀ ਕੋਈ ਭਾਲ ਨਹੀਂ ਹੋ ਰਹੀ। ਇਸ ਕਰਕੇ ਸਾਨੂੰ ਇਹ ਹੈਗਾ ਕਿ ਸਾਨੂੰ ਇਸ ਚੀਜ਼ ਦਾ ਹੈਗਾ ਕਿ ਚਲੋ ਅੱਜ ਇਸ ਗੁਰਦੁਆਰੇ ਚੋਰੀ ਹੋਈ ਆ, ਹੋਰ ਵੀ ਗੁਰਦੁਆਰੇ ਜਿੱਦਾਂ ਚੋਰੀਆਂ ਹੋ ਸਕਦੀਆਂ ਆ। ਇਸ ਕਰਕੇ ਹੱਥ ਜੋੜ ਕੇ ਬੇਨਤੀ ਹੈ ਕਿ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਉਹਨਾਂ ਦੀ ਭਾਲ ਕੀਤੀ ਜਾਵੇ।